ਕਿ ਭਾਰਤ ਦੇ ਹਿੱਸੇ ਬ੍ਰੌਂਜ਼ ਮੈਡਲ ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ, ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਆ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ। ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ। ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ ਬ੍ਰੌਂਜ਼ ਮੈਡਲ ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ, ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਆ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ। ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ। ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਹਾਂ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ। ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਹਾਂ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ। ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਹਾਂ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ।
ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਆ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ। ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਆ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ। ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ। ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ, ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਆ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ। ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ।
ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਆ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ। ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਆ ਭਾਰਤ ਦੇ ਲਈ ਹੋਈ ਆ। ਦੱਸਦੇ ਕਿ ਬੀਤੇ ਦਿਨ ਵੀ ਭਾਰਤੀ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਭਾਰਤੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਿਖਾਈ ਸੀ। ਰਾਤ ਦੇ ਵੇਲੇ ਭਾਰਤ ਦੀ ਹਾਕੀ ਟੀਮ ਨੇ ਵੀ ਸ਼ਾਨਦਾਰ ਮੁਕਾਬਲਾ ਜਿੱਤਿਆ ਸੀ। ਤੇ ਜੇਕਰ ਅੱਜ ਦੀ ਗੱਲ ਕਰੀਏ, ਸਾਇਨਾ ਨਹਿਵਾਲ ਵੀ ਆਪਣਾ ਪਹਿਲਾ ਮੁਕਾਬਲਾ ਜਿੱਤ ਚੁੱਕੇ ਨੇ ਤੇ ਹੁਣ ਮਨੂ ਭਾਕਰ ਨੇ ਇਤਿਹਾਸ ਰਚਿਆ, ਭਾਰਤ ਦੀ ਝੋਲੀ ਦੇ ਵਿੱਚ ਪਹਿਲਾ ਮੈਡਲ ਪਾਇਆ। ਉੱਥੇ ਹੀ ਇਹ ਵੀ ਇਤਿਹਾਸ ਰਚਿਆ ਕਿ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਹੈ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਭਾਰਤ ਦਾ ਖਾਤਾ ਜਿਹੜਾ ਓਲੰਪਿਕ ਦੇ ਵਿੱਚ ਮੈਡਲ ਵਾਲਾ ਖੁੱਲ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਮੈਡਲ ਜਿੱਤਣ ਦਾ ਸਿਲਸਿਲਾ ਜਾਰੀ ਰਹੇਗਾ ਤੇ ਤੁਸੀਂ ਵੀ ਜ਼ਰੂਰ ਸ਼ੁਭਕਾਮਨਾਵਾਂ ਦਿਓ ਕਿ ਇਸੇ ਤਰੀਕੇ ਭਾਰਤੀ ਖਿਡਾਰੀ ਆਪੋ ਆਪਣੇ ਮੁਕਾਬਲੇ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਮੈਡਲ ਪਾਉਂਦੇ ਰਹਿਣ। ਤਾਂ ਇਸ ਸਮੇਂ ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ ਹੈ। ਮਨੂ ਭਾਕਰ ਨੇ ਇਤਿਹਾਸ ਰਚਿਆ ਹੈ। ਦੱਸ ਦਈਏ ਕਿ ਭਾਰਤ ਦੇ ਲਈ ਮਨੂ ਭਾਕਰ ਨੇ ਪਹਿਲਾ ਮੈਡਲ ਜਿੱਤਿਆ ਵਾ ਤੇ ਉੱਥੇ ਹੀ ਮਨੂ ਨੇ ਵੱਡਾ ਇਤਿਹਾਸ ਵੀ ਰਚਿਆ, ਕਿਉਂਕਿ ਭਾਰਤ ਦੇ ਲਈ ਪਹਿਲੀ ਮਹਿਲਾ ਨਿਸ਼ਾਨੇਬਾਜ਼ ਦੇ ਤੌਰ ਤੇ ਮਨੂ ਨੇ ਮੈਡਲ ਜਿੱਤਿਆ। ਉੱਥੇ ਹੀ ਦੱਸ ਦਈਏ ਕਿ ਭਾਰਤ ਦੇ ਹਿੱਸੇ BRONZE MEDAL ਜਿਹੜਾ ਆਇਆ ਵਾ। ਤਾਂ ਦੱਸ ਦਈਏ ਕਿ ਮਨੂ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਮਨੂ ਨੇ ਓਲੰਪਿਕ ਦੇ ਵਿੱਚ ਪਹਿਲੀ ਭਾਰਤੀ ਮਹਿਲਾ ਹੋਣ ਦਾ ਮਾਣ ਵੀ ਹਾਸਲ ਕੀਤਾ ਜਿਸ ਨੇ ਨਿਸ਼ਾਨੇਬਾਜ਼ੀ ਦੇ ਵਿੱਚ ਮੈਡਲ ਜਿੱਤਿਆ ਵਾ। ਤਾਂ ਦੱਸ ਦਈਏ ਕਿ ਭਾਰਤ ਦਾ ਮੌਜੂਦਾ ਓਲੰਪਿਕ ਦੇ ਵਿੱਚ ਇਹ ਪਹਿਲਾ ਮੈਡਲ ਹੈ ਤੇ ਮਨੂ ਨੇ ਫਾਈਨਲ ਦੇ ਵਿੱਚ ਦੋ ਸੌ ਇੱਕੀ ਪੁਆਇੰਟ ਸੱਤ ਅੰਕ ਜਿਹੜੇ ਇਕੱਠੇ ਕੀਤੇ ਸੀ ਅਤੇ ਤੀਜੇ ਨੰਬਰ ਦੇ ਉੱਪਰ ਮਨੂ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਰਿਸ ਓਲੰਪਿਕ ਤੋਂ ਭਾਰਤ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ। ਭਾਰਤ ਨੇ ਆਪਣਾ ਪਹਿਲਾ ਮੈਡਲ ਜਿੱਤ ਲਿਆ, ਤਾਂ ਇੱਕ ਚੰਗੀ ਸ਼ੁਰੂਆਤ ਕਹਿ ਸਕਦੇ ਆ ਭਾਰਤ ਦੇ ਲਈ ਹੋਈ ਆ।